ਨੌਜਵਾਨਾਂ ਲਈ ਬਣੇ ਮਿਸਾਲ, ਸਾਈਕਲਿਸਟ ਬਲਰਾਜ ਸਿੰਘ ਚੌਹਾਨ ਨੇ ਪੂਰੇ ਕੀਤੇ 1,50,000 ਕਿਲੋਮੀਟਰ।
ਜੀ ਚੌਹਾਨ ਸਾਹਿਬ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕਿਸ ਚੀਜ਼ ਦੀ?
ਇਹ ਆ ਕਿ ਮੇਰੇ ਲਈ ਅੱਜ ਇੱਕ ਬਹੁਤ ਹੀ ਵੱਡਾ ਸੁਭਾਗ ਭਰਿਆ ਦਿਨ ਵਾ ਕਿ ਮੈਂ ਅੱਜ 1,50,000 ਕਿਲੋਮੀਟਰ ਸਾਈਕਲਿੰਗ ਦੇ ਪੂਰੇ ਕਰਕੇ ਕਰ ਲਏ ਆ, ਉਸ ਦੇ ਲਈ ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ।
ਇਹ ਜੋ ਕਿਲੋਮੀਟਰ ਨੇ, ਤੁਸੀਂ ਕਿੰਨਾ ਚਿਰ ਹੋ ਗਿਆ ਤੁਹਾਨੂੰ ਸਾਈਕਲਿੰਗ ਕਰਦੇ ਨੂੰ?
2014 ਤੋਂ ਮੈਂ ਸਾਈਕਲਿੰਗ ਕਰ ਰਿਹਾ ਔਰ ਜਿਹੜਾ ਮੇਰਾ ਔਨ the record ਆ, 2016 ਤੋਂ ਲੈ ਕੇ ਹੁਣ ਤੱਕ ਮੇਰਾ ਜਿਹੜਾ ਔਨ the record ਉਹ 1,50,000 ਪਲੱਸ ਹੋ ਗਿਆ ਮੇਰਾ। ਹਾਂਜੀ।
ਕੀ ਕਾਰਨ ਕੀ ਬਣਿਆ ਇਸ ਉਮਰੇ ਤੁਹਾਨੂੰ ਕੀ ਮਤਲਬ ਸਾਈਕਲਿੰਗ ਦਾ ਚਾਅ ਪੰਜਾਬੀ ਕਹਿ ਲਓ?
ਇਹ ਸ਼ੌਂਕ ਕਹਿ ਲਓ, ਕੁਛ ਮਜਬੂਰੀ ਕਹਿ ਲਓ, ਕੁਛ ਇਸ ਤਰ੍ਹਾਂ ਸੀ ਵੀ ਸਾਈਕਲਿੰਗ ਦਾ ਚਲੋ ਬਚਪਨ 'ਚ ਸਕੂਲ ਵਿੱਚ ਸਾਈਕਲ 'ਤੇ ਜਾਂਦੇ ਸਾਡਾ ਜਿਹੜਾ ਸਮਾਂ ਸੀ, ਉਸ ਤੋਂ ਬਾਅਦ ਮੈਂ ਜ਼ਿਆਦਾ ਰਨਿੰਗ ਕਰਦਾ ਹੁੰਦਾ ਸੀਗਾ। ਔਰ 2013-14 ਵਿੱਚ ਮੇਰੀ ਥੋੜ੍ਹੀ ਪ੍ਰੋਬਲਮ ਗਰਾਊਂਡ ਵਿੱਚ ਪੈ ਗਈ ਸੀ, ਮੇਰੇ ਰਾਈਟ ਸਾਈਡ ਦੇ ਗੋਡੇ ਦੇ ਵਿੱਚ ਥੋੜ੍ਹੀ ਪ੍ਰੋਬਲਮ ਸੀ ਅਤੇ ਮੇਰੇ ਪੇਨ ਕਾਫੀ ਹੋਣ ਲੱਗ ਪਈ। ਫਿਰ ਮੇਰੀ ਗਰਾਊਂਡ ਬੰਦ ਹੋ ਗਈ। ਡਾਕਟਰਾਂ ਨੂੰ ਮੈਨੂੰ ਸੁਜੈਸ਼ਨ ਕੀਤਾ ਵੀ ਤੁਸੀਂ ਮੈਡੀਸਨ ਲਈ, ਦੋ ਡਾਕਟਰ ਚੇਂਜ ਕੀਤੇ, ਅਖੀਰ ਮੈਂ ਸਪੈਸ਼ਲਿਸਟ ਕੋਲ ਵੀ ਗਿਆ ਤਾਂ ਉਹਨਾਂ ਨੇ ਮੈਨੂੰ ਮੈਡੀਸਨ ਫਿਕਸ ਕੀਤੀ। ਪਰ ਕੁਛ ਚਿਰ ਖਾਣ ਤੋਂ ਬਾਅਦ ਫਿਰ ਮੈਂ ਦੇਖਿਆ ਵੀ ਮੇਰੀ ਗਰਾਊਂਡ ਵੀ ਬੰਦ ਹੋ ਗਈ। ਮੈਂ ਡਾਕਟਰ ਸਾਹਿਬ, ਮੈਂ ਤਾਂ ਵੀ ਸਪੋਰਟਸਮੈਨ, ਕੁਛ ਕਰਨਾ ਹੁੰਦਾ ਵੀ ਕਿੰਨਾ ਕੁ ਚਿਰ ਦਵਾਈ ਖਾ ਕੇ ਮੈਂ ਠੀਕ ਹੋਊਂਗਾ? ਤਾਂ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਵੀ ਇਹ ਨਹੀਂ, ਇਹ ਦਵਾਈ ਤੈਨੂੰ ਕਾਫੀ ਸਮਾਂ ਖਾਣੀ ਪੈਣੀ ਆ, ਇਹ ਪਰਮਾਨੈਂਟ ਇਲਾਜ ਹੈ ਨਹੀਂ ਗਾ। ਮੈਂ ਕਿਹਾ ਵੀ ਇਹ ਤਾਂ ਪੇਨ ਕਿਲਰ ਆ, ਵੀ ਇੰਨੀ ਮੈਂ ਪੇਨ ਬਰਦਾਸ਼ਤ ਕਰ ਦੂੰਗਾ, ਫਿਰ ਮੈਂ ਦਵਾਈ ਕਿਉਂ ਖਾਣੀ? ਉਸ ਤੋਂ ਬਾਅਦ ਫਿਰ ਮੈਂ ਦਵਾਈ ਛੱਡ ਦਿੱਤੀ ਅਤੇ ਫਿਰ ਮੈਂ ਹੌਲੀ ਹੌਲੀ ਜਿਹੜਾ ਸਾਈਕਲ ਸ਼ਹਿਰ ਦੇ ਵਿੱਚ ਚਲਾਉਣ ਲੱਗ ਪਿਆ, ਤਾਂ ਉਹ ਕਰਦਾ ਕਰਦਾ ਥੋੜ੍ਹਾ ਫਿਰ ਵੱਧ ਗਿਆ ਮੇਰਾ।
ਫੋਰਨ 'ਚ ਵੀ ਤੁਸੀਂ ਜਾ ਆਏ ਹੋ ਸਾਈਕਲਿੰਗ ਨੂੰ ਲੈ ਕੇ, ਕਿੱਦਾਂ ਦਾ ਅਨੁਭਵ ਰਿਹਾ ਤੁਹਾਡਾ?
ਹਾਂਜੀ, ਇਹ ਪਿਛਲੇ ਸਾਲ ਮੈਂ ਇੰਗਲੈਂਡ ਵਿੱਚ ਜਾ ਕੇ ਆਇਆ ਸੀਗਾ। ਉੱਥੇ 1540 ਕਿਲੋਮੀਟਰ ਇਵੈਂਟ ਸੀਗਾ ਇੱਕ, ਲੰਡਨ, ਐਡਿਨਬਰਗ ਲੰਡਨ, ਤਾਂ ਉਹ ਮੈਂ ਪੂਰਾ ਕੀਤਾ ਔਰ ਮੈਡਲ ਪ੍ਰਾਪਤ ਕੀਤਾ। ਇਸ ਸਾਲ ਮੈਂ ਜਾ ਕੇ ਆਇਆ ਫਰਾਂਸ ਦੇ ਵਿੱਚ, ਪੈਰਿਸ ਪ੍ਰੈਸ ਪੈਰਿਸ, ਉਹ ਵੀ ਪੂਰਾ ਕਰਕੇ ਮੈਂ ਮੈਡਲ ਪ੍ਰਾਪਤ ਕੀਤਾ।
ਜਿਹੜਾ ਤੁਸੀਂ ਜਾਂਦੇ ਹੋ ਕਿਤੇ, ਕੋਈ ਸਰਕਾਰ ਵੱਲੋਂ ਮਦਦ ਦਿੱਤੀ ਜਾਂਦੀ, ਕੋਲ ਖਰਚਾ ਕਰਨਾ ਪੈਂਦਾ ਹੈ ਬਾਹਰ?
ਨਹੀਂ, ਕੋਈ ਮਦਦ ਨਹੀਂ, ਕੋਈ ਮਦਦ ਨਹੀਂ ਮਿਲਦੀ। ਆਮ ਲੋਕਾਂ 'ਚ ਵੀ ਇਹੀ ਹੁੰਦਾ ਆ ਵੀ ਸ਼ਾਇਦ ਤੁਹਾਨੂੰ ਸਾਈਕਲਿੰਗ ਤੁਸੀਂ ਕਰਦੇ ਕਿੰਨੇ ਪੈਸੇ ਮਿਲਦੇ ਆ। ਜਦੋਂ ਅਸੀਂ ਦੱਸੀਦਾ ਵੀ ਨਹੀਂ, ਇਹ ਤਾਂ ਅਸੀਂ ਇੱਕ ਗੇਮ ਖੇਡ ਰਹੇ ਹਾਂ, ਫਿਰ ਕਹਿੰਦੇ ਤੁਹਾਨੂੰ ਮਿਲਦਾ ਕੀ ਆ? ਫਿਰ ਉਹਨਾਂ ਦੱਸੀਦਾ ਵੀ ਨਹੀਂ, ਥੋੜ੍ਹੀ ਆਪਣੀ ਇੱਕ ਮਨ ਦੀ ਜਿਹੜੀ ਹੈਗਾ ਸੈਟਿਸਫੈਕਸ਼ਨ ਸਾਡੀ ਹੁੰਦੀ ਆ ਔਰ ਸਾਡੇ ਤੋਂ ਦੇਖ ਕੇ ਕਈ ਬੱਚੇ ਪ੍ਰਭਾਵਿਤ ਹੋ ਕੇ ਵੀ ਇਸ ਪਾਸੇ ਨੂੰ ਚੱਲਦੇ ਆ। ਸਭ ਤੋਂ ਵੱਡੀ ਸਾਡੀ ਪ੍ਰਾਪਤੀ ਇਹੀ ਆ।
ਗੇਮਾਂ ਤਾਂ ਹੋਰ ਵੀ ਕਾਫੀ ਨੇ, ਇਹੀ ਕਿਉਂ ਚੁਣੀ ਤੁਸੀਂ?
ਉਸ ਟਾਈਮ ਇਹ ਇਸ ਤਰ੍ਹਾਂ ਸੀ ਵੀ ਮੈਂ ਉਸ ਏਜ 'ਚ ਸੀ ਕੋਈ ਮੈਂ ਕੋਈ ਵੱਡੀ ਗੇਮ ਖੇਡ, ਕਿਉਂਕਿ ਮੇਰੀ ਲੱਤ ਦਾ ਜਿਹੜੀ ਪ੍ਰੋਬਲਮ ਸੀ, ਮੈਂ ਰਨਿੰਗ ਨਹੀਂ ਕਰ ਸਕਦਾ, ਮੈਂ ਫੁੱਟਬਾਲ, ਮੈਂ ਹਾਕੀ, ਮੈਂ ਕੁਛ ਵੀ ਨਹੀਂ ਖੇਡ ਸਕਦਾ। ਇੱਕ ਉਹ ਟੀਮ ਵਰਕ ਵਾ, ਇੱਕ ਸਾਈਕਲ ਐਸੀ ਚੀਜ਼ ਆ ਵੀ ਤੁਸੀਂ ਇਸ ਵਿੱਚ ਕੋਈ ਤੁਹਾਨੂੰ ਟਾਈਮ ਦੀ ਪਾਬੰਦੀ ਨਹੀਂ, ਕੋਈ ਇਸ ਵਿੱਚ ਟੀਮ ਦੀ ਜ਼ਰੂਰਤ ਨਹੀਂ ਗੀ, ਤਾਂ ਕੋਈ ਸਮਾਂ ਨਹੀਂ ਹੈਗਾ, ਕਿਸੇ ਟਾਈਮ ਵੀ ਤੁਸੀਂ ਜਿਹੜਾ ਹੈਗਾ ਆਪਣਾ ਸਾਈਕਲਿੰਗ ਕਰ ਸਕਦੇ ਆ।
ਕਦੀ ਹੋਇਆ ਹੋਵੇ ਇੱਦਾਂ ਵੀ ਸਾਈਕਲ ਤੋਂ ਤੰਗ ਜਾਂ ਕਦੇ ਫੈਮਿਲੀ ਰਿਲੇਸ਼ਨ ਕਦੀ ਲੱਗਾ ਇੱਦਾਂ ਵੀ ਛੱਡ ਦੇਈਏ ਕਦੀ ਸਾਈਕਲ?
ਜਾਂ ਕਿੱਦਾਂ ਮਤਲਬ ਇਸ ਤਰ੍ਹਾਂ ਹੋਇਆ ਹੋਵੇ ਜਿਸ ਤੁਸੀਂ ਸਾਈਕਲ ਤੇ ਜਾ ਰਹੇ, ਕੋਈ ਸਾਈਕਲ ਪ੍ਰੋਬਲਮ ਆਈ ਹੋਵੇ ਜਾਂ ਘਰ ਵੱਲੋਂ ਕੋਈ ਹੋਈ ਹੋਵੇ?
ਪਹਿਲਾਂ ਮੈਂ ਜਵਾਬ ਦਿੰਦਾ ਛੱਡਣ ਵਾਲੇ ਤਾਂ ਇਸ ਤਰ੍ਹਾਂ ਵੀ ਜਦੋਂ ਸਾਨੂੰ ਕ੍ਰਿਟੀਸਾਈਜ਼ ਕਰਦੇ ਆ ਨਾ, ਛੋਟੀ ਛੋਟੀ ਗੱਲ ਤੇ ਸਾਡੇ ਇਸ ਕਮਿਊਨਿਟੀ 'ਚ ਟੋਕਾ ਟਾਕੀ ਹੈਗੀ ਆ, ਤਾਂ ਉਹ ਸਾਨੂੰ ਸਭ ਤੋਂ ਜ਼ਿਆਦਾ ਮਨ ਉਸ ਵੇਲੇ ਦੁਖੀ ਹੁੰਦਾ। ਤਾਂ ਜਾਂ ਫਿਰ ਕਈ ਵਾਰ ਕੁਛ ਲੋਕਾਂ 'ਚ ਭਾਵਨਾ ਹੁੰਦੀ ਵੀ ਤੁਸੀਂ ਕਿੰਨੇ ਪੈਸੇ ਮਿਲਦੇ ਆ, ਕਿਉਂ ਚਲਾਉਂਦੇ, ਤੁਹਾਨੂੰ ਮਿਲਦਾ ਕੀ ਆ। ਅਸੀਂ ਕਹੀਦਾ ਨਹੀਂ, ਆਪਣੀ ਸੈਟਿਸਫੈਕਸ਼ਨ ਲਈ ਆ, ਵੀ ਆਪਣੇ ਮਨ ਦੀ ਤਸੱਲੀ, ਆਪਣੀ ਫਿਟਨੈਸ ਲਈ ਆ, ਸਭ ਤੋਂ ਵੱਡੀ ਗੱਲ।
ਆਉਣ ਵਾਲੀ ਜਿਹੜੀ ਜਨਰੇਸ਼ਨ ਜਿਹੜੀ ਨਸ਼ੇ ਵੱਲ ਜਾ ਰਹੀ ਆ, ਹੋਰ ਆ, ਉਹਨਾਂ ਨੂੰ ਕੀ ਸੰਦੇਸ਼ ਦਿੰਦੇ?
ਇਸ ਟਾਈਮ ਜਿੰਨਾ ਪੰਜਾਬ ਤੇ ਇੱਕ ਕਲੰਕ ਲੱਗ ਗਿਆ, ਨੌਜਵਾਨੀ ਤੇ ਲੱਗ ਗਿਆ ਕਿ ਛੇਵਾਂ ਦਰਿਆ ਜਿਹਨੂੰ ਕਹਿੰਦੇ ਵਗ ਰਿਹਾ ਨਸ਼ਿਆਂ ਦਾ ਔਰ ਡਰੱਗ ਦਾ, ਖਾਸ ਕਰਕੇ ਗੁਆਂਢੀ ਮੁਲਕਾਂ ਦੀਆਂ ਸਾਜ਼ਿਸ਼ਾਂ ਹੁੰਦੀਆਂ ਕਿ ਕਿਸੇ ਮੁਲਕ ਦੇਸ਼ ਦੀ ਕਿਸੇ ਕੌਮ ਦੀ ਜਵਾਨੀ ਨੂੰ ਖਰਾਬ ਕਰਨ, ਉਹਨੂੰ ਡਰੱਗ ਤੇ ਲਾਇਆ ਜਾਵੇ, ਔਰ ਉਹ ਸਾਡੇ ਬੱਚਿਆਂ ਨੂੰ ਲਾ ਦਿੱਤਾ ਗਿਆ। ਤੇ ਮੈਂ ਤਾਂ ਇਹੀ ਕਹਾਂਗਾ ਕਿ ਜਿਹੜਾ ਕੁਝ ਜੇ ਤੁਹਾਨੂੰ ਇੱਦਾਂ ਦਾ ਮਨ 'ਚ ਆਉਂਦਾ ਆ ਤਾਂ ਉਸ ਵੇਲੇ ਤੁਸੀਂ ਆਪਣੀ ਕੋਈ ਗੇਮ ਕੋਈ ਵੀ ਖੇਡੋ, ਆਪਣੇ ਆਪ ਨੂੰ ਬਿਜ਼ੀ ਰੱਖੋ, ਸਾਈਕਲਿੰਗ ਕਰੋ। ਸਾਈਕਲਿੰਗ 'ਚ ਮੈਂ ਦੱਸ ਚੁੱਕਾ ਵੀ ਇਹ 'ਚ ਕੋਈ ਟੀਮ ਦੀ ਜ਼ਰੂਰਤ ਨਹੀਂ, ਕੋਈ ਸਮਾਂ ਨਹੀਂ, ਕੋਈ ਟਾਈਮ ਨਹੀਂ, ਕੁਛ ਵੀ ਕਿਸੇ ਟਾਈਮ ਵੀ ਜਾ ਸਕਦੇ ਆ। ਡਰੱਗ ਤੋਂ ਬਚਣ ਲਈ ਤਾਂ ਐਸਾ ਕਿ ਇੱਕ ਗੇਮ ਹੀ ਸਾਧਨ ਆ ਵੀ ਤੁਸੀਂ ਖੇਡ ਖੇਡੋ, ਕੋਈ ਵੀ ਖੇਡੋ, ਪਰ ਇਸ ਅਲਾਮਤ ਤੋਂ ਬਚਣਾ ਚਾਹੀਦਾ ਡਰੱਗ ਤੋਂ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਿਉਂਕਿ ਇਹ ਜਿਹੜੇ ਸਾਈਕਲਿੰਗ 'ਚ ਜਿੱਦਾਂ ਕੋਈ ਆਉਣਾ ਚਾਹੇ, ਜਿੱਦਾਂ ਬਲਰਾਜ ਸਿੰਘ ਚੌਹਾਨ ਜੀ ਆਏ ਨੇ, ਹੋਰ ਕਿਸ ਤਰ੍ਹਾਂ ਬੰਦਾ ਕੋਈ ਜੁੜਨਾ ਚਾਹੇ, ਕਿੱਦਾਂ ਜੁੜ ਸਕਦਾ?
ਦੇਖੋ, ਇੱਕ ਤਾਂ ਸਭ ਤੋਂ ਪਹਿਲੀ ਚੀਜ਼ ਤਾਂ ਇਹ ਜੀ ਕਿ ਤੁਹਾਨੂੰ ਇੱਕ ਸਾਥੀ ਐਸਾ ਚਾਹੀਦਾ, ਮੈਂ ਤਾਂ ਇਹ ਕਹਿੰਦਾ ਜਿਹੜਾ ਨਹੀਂ ਜੁੜ ਸਕਦਾ, ਜਿਹੜਾ ਕਿ ਤੁਹਾਨੂੰ ਖਿੱਚ ਕੇ ਲਿਜਾ ਸਕੇ। ਸੋ ਬਲਰਾਜ ਚੌਹਾਨ ਇੱਕ ਐਸਾ ਦੋਸਤ ਆ ਜਿਹੜਾ ਕਿ ਮੈਂ ਕਹਿੰਦਾ ਹਰ ਬੰਦੇ ਕੋਲ ਇੱਦਾਂ ਦਾ ਇੱਕ ਬੰਦਾ ਜ਼ਰੂਰ ਹੋਵੇ ਕਿ ਜਿਹੜਾ ਸਾਈਕਲਿੰਗ ਨੂੰ ਪ੍ਰਮੋਟ ਕਰੇ, ਦਿਲ ਜਾਨ ਤੋਂ ਪ੍ਰਮੋਟ ਕਰਦੇ ਨੇ। ਬਾਕੀ ਜੁੜਨ ਦੇ ਲਈ ਬਹੁਤ ਕੁਝ ਹੈਗਾ ਨਾ ਜੀ, ਹਰ ਸ਼ਹਿਰ ਦੇ ਵਿੱਚ ਅਲੱਗ-ਅਲੱਗ ਕਲੱਬਸ ਬਣੇ ਨੇ, ਕੋਈ ਛੋਟੇ ਕਲੱਬ ਨੇ, ਕੋਈ ਵੱਡੇ ਕਲੱਬ ਨੇ। ਜਿੱਦਾਂ ਹੁਣੀ ਮੇਰੇ ਦੋਸਤ ਰੋਹਿਤ ਜੀ ਨੇ ਤੁਹਾਨੂੰ ਦੱਸਿਆ ਕਿ ਇੱਕ ਔਡੈਕਸ ਕਰਕੇ ਇੱਕ ਹੈਗੀ ਆ ਸੰਸਥਾ ਹੈਗੀ ਆ ਇੰਟਰਨੈਸ਼ਨਲ ਲੈਵਲ ਤੇ, ਇਹਦੇ ਪੂਰੀ ਦੁਨੀਆ ਦੇ ਵਿੱਚ ਇਹ ਰਾਈਡਸ ਕਰਵਾਉਂਦੇ ਨੇ। ਤਾਂ ਇਹ ਬੜਾ ਸਾਈਕਲਿੰਗ ਪ੍ਰਮੋਸ਼ਨ ਦੇ ਲਈ ਬਹੁਤ ਵੱਡਾ ਕੰਮ ਕਰ ਰਹੀ ਹੈ ਉਹ ਸੰਸਥਾ। ਬਾਕੀ ਉਹਨਾਂ ਦੇ ਨਾਲ ਆਪਾਂ ਜੁੜ ਕੇ ਹੋਰ ਪ੍ਰੋਫੈਸ਼ਨਲੀ ਵੀ ਸਿੱਖ ਸਕਦੇ ਹਾਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਕਲੱਬਾਂ ਦੇ ਨਾਲ ਜਿਹੜੇ ਰਾਈਡ ਕਰਦੇ ਨੇ ਉਹ ਬੜੇ ਪ੍ਰੋਫੈਸ਼ਨਲ ਲੋਕ ਨੇ, ਉਹਨਾਂ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ। ਸੋ
ਜਿੱਦਾਂ ਬਲਰਾਜ ਸਿੰਘ ਚੌਹਾਨ ਜੀ ਨੇ 1.5 ਲੱਖ ਪੂਰਾ ਕੀਤਾ ਹੈ, ਕਿੱਦਾਂ ਤੁਸੀਂ ਦੇਖਦੇ ਹੋ ਕਿ ਬਾਕੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਜਿਹੜੇ ਸਾਈਕਲਿਸਟ ਕਰਦੇ ਨੇ ਜਾਂ ਆ ਰਹੇ ਨੇ?
ਬਿਲਕੁਲ ਜੀ। ਜੀ ਬਲਰਾਜ ਜੀ, ਮੈਂ ਤਾਂ ਇਹ ਕਹਿੰਦਾ ਜੀ ਕਿ ਸਾਈਕਲਸ ਦੀ ਕੋਈ ਉਮਰ ਨਹੀਂ ਹੁੰਦੀ। ਜਿੱਦਾਂ ਹੁਣ ਦੇਖਿਆ ਜਾਏ ਤਾਂ ਬਲਰਾਜ ਜੀ ਨੇ 60 ਸਾਲ ਦੇ ਨੇੜੇ ਹੋਣ ਵਾਲੇ ਨੇ, ਇਹ 1.5 ਲੱਖ ਕਰਦੇ ਸੀ। ਮੇਰੇ ਨਾਲ ਅਸੀਂ ਰੋਜ਼ ਸਵੇਰੇ ਰਾਈਡ ਕਰਦੇ ਹਾਂ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਅਗਲੀ ਪ੍ਰੈਸ ਕਾਨਫਰੰਸ ਆਪਾਂ ਕਾਹਦੀ ਕਰਨੀ ਹੈ? ਕਹਿੰਦੇ ਹੁਣ ਅਗਲੀ 2 ਲੱਖ ਦੀ ਕਰਾਂਗੇ। ਸੋ ਇੱਕ ਹੌਸਲਾ ਜੀ, ਜਜ਼ਬਾ ਹੈ ਬੜਾ। ਇੱਕ 60 ਦੀ ਏਜ ਦੇ ਵਿੱਚ ਕਈ ਲੋਕ ਸੋਚਦੇ ਨੇ ਜੀ ਹੁਣ ਮੈਂ ਬਹੁਤ ਬੁੱਢਾ ਹੋ ਗਿਆ, ਮੈਂ ਸਿਆਣਾ, ਬਟ ਨਹੀਂ। ਇੱਕ ਸਾਈਕਲਿੰਗ ਆ ਜੀ, ਮੈਂ ਆਪ ਵੀ ਥੋੜ੍ਹੀ ਬਹੁਤ ਸਾਈਕਲ ਕਰਦਾ, ਪਰ ਮੈਂ ਜਾਣਦਾ ਕਿ ਇੱਕ ਸਾਈਕਲਿੰਗ ਹੀ ਇੱਕ ਬੰਦੇ ਨੂੰ ਜਵਾਨ ਰੱਖ ਸਕਦੀ ਹੈ। ਆਪਾਂ ਜੀ।
ਕੀ ਸਰਕਾਰ ਵੱਲੋਂ ਜਾਂ ਮੌਜੂਦਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਮਦਦ ਵਗੈਰਾ ਦਾ ਕੀਤਾ ਗਿਆ?
ਨਹੀਂ, ਮਦਦ ਨਹੀਂ, ਸਹਿਯੋਗ ਦੇਖੋ ਜੀ, ਇਹਦੇ ਵਿੱਚ ਕੋਈ ਵੀ ਕਿਸੇ ਤਰੀਕੇ ਦੀ ਫਾਈਨੈਂਸ਼ੀਅਲ ਮਦਦ ਕੋਈ ਨਹੀਂ ਕਰਦਾ, ਕਿਸੇ ਵੀ ਸਾਨੂੰ ਕਿਸੇ ਸਰਕਾਰ ਤੋਂ ਕਿਸੇ ਪਾਸੋਂ ਨਹੀਂ ਹੁੰਦੀ, ਬਲਕਿ ਇੱਕ ਸਾਰੇ ਇਵੈਂਟਸ ਦੇ ਆਪਣੇ ਹੀ ਖਰਚੇ ਕਰਨੇ ਪੈਂਦੇ ਔਰ ਬਹੁਤ ਮਹਿੰਗੀ ਕਈ ਇਵੈਂਟਸ ਹੁੰਦੇ ਨੇ ਜਿਸ 'ਚ ਬਹੁਤ ਪੈਸਾ ਲੱਗਦਾ ਤੇ ਲੱਖਾਂ ਦੇ ਵਿੱਚ ਚਲਾ ਜਾਂਦਾ। ਜਿੱਦਾਂ ਹੁਣ ਬਲਰਾਜ ਜੀ ਪਿੱਛੇ ਜੇ ਇੰਗਲੈਂਡ ਜਾ ਕੇ ਆਏ ਨੇ, ਫਰਾਂਸ ਜਾ ਕੇ ਆਏ ਨੇ, ਇਹ ਲੱਖਾਂ ਦਾ ਖਰਚਾ ਹੈ। ਸੋ ਇੱਕ ਸਾਈਕਲਿਸਟ ਆਪਣੇ ਲੈਵਲ ਆਪਣੇ ਤੇ ਕਰਦਾ ਜੀ, ਸਰਕਾਰ ਵੱਲੋਂ ਇੱਦਾਂ ਦੀ ਕਦੀ ਹਾਲੇ ਤੱਕ ਨਹੀਂ ਕੋਈ ਵੀ ਕਿਸ ਤਰੀਕੇ ਦੀ ਮਦਦ ਆਈ ਜੀ।
ਆਪਣਾ।
ਮੈਂ ਇੱਕ ਕਹਿਣਾ ਚਾਹੁੰਦੀ ਹਾਂ ਵੀ ਆਪਾਂ ਜਿਵੇਂ ਸਪੋਰਟਸ 'ਚ ਇੱਕ ਕ੍ਰਿਕਟ ਨੂੰ ਬਹੁਤ ਅਹਿਮੀਅਤ ਦਿੰਦੇ ਹਾਂ ਵੀ ਕ੍ਰਿਕਟ 'ਤੇ ਇੰਨਾ ਸੱਟਾ ਵੀ ਲੱਗਦਾ ਹੈ, ਪੈਸਾ ਵੀ ਲੱਗਦਾ ਹੈ। ਉੱਦਾਂ ਹੀ ਸੇਮ ਨਾ ਇੱਕ ਸਾਈਕਲਿੰਗ ਲੀਗ ਹੋ ਰਹੀ ਹੈ, ਜਿਹਦੇ ਸਾਡੀ ਪੰਜਾਬ ਦੀ ਟੀਮ ਟੋਪ 'ਤੇ ਚੱਲ ਰਹੀ ਹੈ। ਅਸੀਂ ਸੈਮੀਫਾਈਨਲ 'ਚ ਵੀ ਪਹੁੰਚ ਚੁੱਕੇ ਹਾਂ। ਮੇਰੀ ਇੱਕ ਸਰਕਾਰ ਤੋਂ ਵੀ ਗੁਜ਼ਾਰਿਸ਼ ਹੈ ਕਿ ਅਸੀਂ ਸਾਡਾ ਪੰਜਾਬ ਸਿਰਫ ਇੱਥੇ ਕਿਉਂ ਅਸੀਂ ਲੀਡ 'ਤੇ ਆ ਰਹੇ ਹਾਂ ਕਿ ਸਾਡੇ ਪੰਜਾਬ ਦਾ ਨਾਮ ਆ ਗਿਆ ਸੀ, ਇਹ ਵੀ ਨਸ਼ੇੜੀ ਹੈ, ਇਹ ਨਹੀਂ ਕਰ ਪਾਉਣਗੇ। ਜਦੋਂ ਸਾਡੇ ਉਹ ਜਜ਼ਬੇ ਦੀ ਗੱਲ ਆ ਜਾਂਦੀ ਹੈ ਤਾਂ ਫਿਰ ਅਸੀਂ ਸਾਰਾ ਕੁਝ ਸਾਈਡ 'ਤੇ ਰੱਖ ਕੇ ਅੱਜ ਸੈਕਿੰਡ ਪੋਜੀਸ਼ਨ 'ਤੇ ਸੈਮੀਫਾਈਨਲ 'ਚ ਆ ਰਹੇ ਹਾਂ। ਅਤੇ ਮੈਨੂੰ ਇਹ ਉਮੀਦ ਸਰਕਾਰ ਤੋਂ ਵੀ ਹੈ ਕਿ ਸਾਨੂੰ ਸਪੋਰਟ ਕਰਨ, ਜਿੱਦਾਂ ਸਾਨੂੰ ਅਸੀਂ ਹਾਈਵੇ 'ਤੇ ਚੱਲਦੇ ਹਾਂ ਰਾਤ ਨੂੰ, ਕੋਈ ਸਾਨੂੰ ਫਿਜ਼ੀਕਲੀ ਕੋਈ ਸਪੋਰਟ ਮਿਲ ਜਾਵੇ ਤਾਂ ਅਸੀਂ ਪੰਜਾਬ ਦਾ ਨਾਮ ਪੂਰੇ ਵਰਲਡ 'ਚ ਰੋਸ਼ਨ ਕਰਨ ਵਾਸਤੇ ਅਸੀਂ ਤਿਆਰ ਹਾਂ।